ਮੌਸਮ ਦਾ ਪਤਾ ਨਹੀਂ ਯਾਰ, ਮੀਂਹ ਮੂੰਹ ਆ ਗਿਆ ਤਾਂ ਔਖਾ।
ਹਾਂਜੀ।
ਹਾਂਜੀ ਬਾਬਾ ਜੀ, ਕੀ ਨਾਂ ਜੀ ਆਪਣਾ?
ਹਾਂਜੀ।
ਨਾਮ ਕੀ ਆਪਣਾ ਪੂਰਾ?
ਮੈਂ ਹੁਣ ਆਪਣੇ ਸੰਤ ਬਾਬਾ ਨਿਰਮਲ ਦਾਸ।
ਅੱਜ ਇੰਨੀ ਇੰਨੀ ਦੂਰੋਂ ਦੂਰੋਂ ਸੰਗਤਾਂ ਆਈਆਂ, ਇੰਨਾ ਸਮਾਗਮ ਵਧੀਆ ਹੋ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਸੰਗਤਾਂ ਦਾ ਪਿਆਰ ਆ, ਮੇਰੀ ਕਰਾਮਾਤ ਨਹੀਂ ਹੈ। ਸੰਗਤਾਂ ਦਾ ਗੁਰੂ ਘਰ ਨਾਲ ਪਿਆਰ ਆ, ਸੰਤਾਂ ਨਾਲ ਪਿਆਰ ਆ। ਇਸ ਕਰਕੇ ਸੰਤਾਂ ਸੰਗਤਾਂ ਜਿਹੜੀਆਂ ਉਹ ਸ਼ਰਧਾ ਭਾਵਨਾ ਨਾਲ ਆਉਂਦੀਆਂ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਛਾ, ਇਹ ਸਮਾਗਮ ਹੋ ਰਿਹਾ, ਉਸ ਜਗ੍ਹਾ ਦਾ ਨਾਮ ਦੱਸ ਦਿਓ, ਜ਼ਿਲ੍ਹੇ ਦਾ ਨਾਮ ਦੱਸ ਦਿਓ।
ਇਹ ਸਮਾਗਮ ਜਿਹੜਾ ਹੈ, ਸਥਾਨ ਜਿਹੜਾ ਆ, ਇਹ ਪਾਵਨ ਪਵਿੱਤਰ ਸਥਾਨ ਸ੍ਰੀਮਾਨ ਸੰਤ ਬਾਬਾ ਕਾਹਨ ਦਾਸ ਜੀ, ਬਾਬਾ ਮੋਤੀ ਰਾਮ।
ਅੱਛਾ, ਸੰਗਤਾਂ ਵਾਸਤੇ ਤੁਸੀਂ ਕੀ ਕੀ ਪ੍ਰਬੰਧ ਕੀਤੇ? ਬੜੀ ਰੌਣਕ ਲੱਗੀ ਹੋਈ ਹੈ, ਲੰਗਰ ਦਾ ਪ੍ਰਬੰਧ।
ਹਾਂਜੀ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਹੋਏ ਪਏ ਹੈ?
ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ ਆ ਤੇ ਚਾਹ ਪਕੌੜੇ ਸਵੇਰ ਤੋਂ ਚੱਲਦੇ, ਤਿੰਨ ਦਿਨ ਤੋਂ ਲੰਗਰ ਚੱਲਦਾ।
ਠੀਕ ਹੈ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਹੈਂ?
ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਨੌਜਵਾਨ ਬੱਚਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਹਾਂ ਗੁਰਬਾਣੀ ਅਨੁਸਾਰ ਗੁਰਬਾਣੀ ਅਨੁਸਾਰ ਵੀ ਭਾਈ ਮਾਤਾ ਪਿਤਾ ਦੀ ਸੇਵਾ ਕਰੋ, ਵਿੱਦਿਆ ਪੜ੍ਹੋ, ਨਸ਼ੇ ਨਾ ਕਰੋ, ਨਸ਼ਿਆਂ ਤੋਂ ਦੂਰ ਰਹੋ, ਆਪਣੀ ਲਾਈਫ ਚੰਗੀ ਬਣਾਓ, ਜ਼ਿੰਦਗੀ ਵਧੀਆ ਬਣਾਓ, ਮਾਤਾ ਪਿਤਾ ਦੇ ਆਗਿਆਕਾਰੀ ਰਹੋ।
ਠੀਕ ਹੈ, ਸਥਾਨ ਦੀ ਕੀ ਮਹਾਨਤਾ, ਕਿੰਨਾ ਪੁਰਾਣਾ ਸਥਾਨ ਬਣਿਆ ਹੈ?
ਇਹ ਸਥਾਨ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਦਾ, ਬਹੁਤ ਪੁਰਾਣਾ ਹੈ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਮਿਹਰਬਾਨੀ।
ਜੀ।